ਇੱਕ ਜਿਹੜੀ ਅੱਜ ਤੁਹਾਨੂੰ ਮੈਂ ਦਿਖਾਉਣੀ ਆ, ਸੁਪਰ ਸਟਾਰ ਮੈਂ ਦਿਖਾਉਣੀ ਆ ਮਿੱਤਰੋ, ਦੁੱਧ ਵਾਲੇ ਪੱਖ ਤੋਂ, ਬਿਊਟੀ ਵਾਲੇ ਪੱਖ ਤੋਂ। ਕੱਦ। ਅੱਛਾ, ਅੱਠਾਂ ਦਿਨਾਂ ਦੀ ਸੂਈ ਕਿੰਨੇ ਦੁੱਧ ਤੇ ਚੱਲਦੀ ਪਈ ਹੁਣ?
ਹੁਣ ਦੁੱਧ ਸੋਲਾਂ ਕਿਲੋ ਹੋਊਗਾ ਜੀ, ਜਿਹੜਾ ਮਰਜ਼ੀ ਆ ਜੇ। ਸੋਲਾਂ ਕਿਲੋ ਅੱਜ ਮਿਣ ਕੇ ਦਵਾਂਗੇ, ਅੱਜ ਤੋਂ ਹਫ਼ਤੇ ਥਈ ਆ ਜੇ ਵੀਹ ਕਿਲੋ ਤੋਲ ਕੇ ਦਵਾਂਗੇ ਜੀ।
ਜੀ। ਮੈਂ ਹੁਣ ਤਣ ਗਰਦਨ ਗੁਰਦਨ ਮੈਂ ਦੀ ਕੰਗਰੋਟ ਕੰਗਰਾਟ ਭਲੀ ਕੰਮ ਦੀ ਆ ਮਤਲਬ। ਲਿਆ ਬਾਈ ਮੋੜ ਲਿਆ ਕੋਈ। ਮਗਰ ਗਾੜੀ ਪਛਾੜੀ ਦਾ ਦੁੱਧ ਕਿੰਨਾ ਕੁ ਫਰਕ?
ਅਗਾੜੀ ਹੋਊ ਢਾਈ ਕਿਲੋ ਦੀ, ਤਿੰਨ ਕਿਲੋ ਦੇ ਕਰੀਬ ਹੋਊ।
ਤੇ ਮਗਰ ਦੇ ਥਣਾਂ ਚ ਕਿੰਨਾ ਦੁੱਧ ਚੋ ਲੈਂਦੇ ਤੁਸੀਂ?
ਸਾਢੇ ਛੇ ਸੱਤ ਕਿਲੋ ਦੁੱਧ ਤੋਲ ਦਾਂਗੇ ਜੀ ਮਗਲੇ ਥਾਂ ਦਾ।
ਮਗਰ ਦੇ ਥਣਾਂ ਚ ਛੇ ਸੱਤ ਕਿਲੋ। ਲੈ ਵੀ ਮਿੱਤਰੋ, ਵੇਖੋ ਕਿਰਾਂ ਦੀ ਕਰਮ ਵਾਲੀ ਨੇ ਥਣ ਸੱਟਿਆ। ਆ ਹੁੰਦੀ ਆ ਮਿੱਤਰੋ ਦੁੱਧ ਵਾਲੀ ਮੈਂ ਦੀ ਨਿਸ਼ਾਨੀ ਫੁੱਲ ਦੀਆਂ। ਚੱਲਿਆ ਮਿੱਤਰੋ। ਹੂੰ, ਵਾਕਈ ਚੋਣਾ ਮੈਂ ਨੂੰ ਯਾਰ ਮਾਰਦੇ ਪੰਜ ਪੰਜ ਸੱਤ ਸੱਤ ਵਾਲਾ। ਹੂੰ, ਆ ਹੁੰਦਾ ਚੋਣ ਬਾਈ। ਮੂਰਲੇ ਦੇ ਮਾਰੀ ਇੱਕ ਵਾਰੀ ਫਿਰ ਬਾਈ। ਹਾਂ, ਲਿਆ ਬਾਈ, ਕਿੱਲੇ ਘੜ ਤੇ ਕਰਮ ਵਾਲੀ ਨੇ। ਬਹੁਤ ਪ੍ਰੈਸ਼ਰ ਚਵਾਈ ਦਾ ਬਾਈ ਜਮਾ ਸੌ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਬਠਿੰਡੇ ਜ਼ਿਲ੍ਹੇ ਦੇ ਪਿੰਡ ਗਿੱਲ ਪੱਤੀ ਦੇ ਵਿੱਚ। ਗਿੱਲ ਪੱਤੀ ਪਿੰਡ ਬਠਿੰਡੇ ਜ਼ਿਲ੍ਹੇ ਦੀ ਬੁੱਕਲ ਦਾ ਪਿੰਡ ਆ ਤੇ ਵੱਡੇ ਹਾਈਵੇ ਰੋਡ ਦੇ ਉੱਤੇ ਹੀ ਰਹਿ ਜਾਂਦਾ ਮਿੱਤਰੋ ਇਹ ਪਿੰਡ। ਗਿੱਲ ਪਿੰਡ ਤੋਂ ਬਾਅਦ ਜਿਹੜੇ ਜੋਗਾਨੰਦ ਨੂੰ ਸਿੱਧੀ ਸੜਕ ਜਾਂਦੀ ਆ ਤੇ ਮੇਰੇ ਹਿਸਾਬ ਨਾਲ ਜੇਲ੍ਹ ਵੀ ਇੱਥੇ ਹੀ ਆ ਨਾ ਨਵੀਂ ਬਣੀ ਜੇਲ੍ਹ ਨਵੀਂ ਬਣੀ ਆ ਜਿਹੜੀ ਇੱਥੇ ਹੀ ਆ ਮਿੱਤਰੋ।
ਹਾਂਜੀ ਹਾਂਜੀ ਹਾਂਜੀ।
ਤੇ ਜਿਸ ਭਰਾ ਦੇ ਘਰੇ ਮੈਂ ਮੌਜੂਦ ਆ, ਬਾਈ ਦਾ ਕੰਮ ਹੈਗਾ ਵੈਸੇ ਵਪਾਰ ਦਾ ਬਾਈ। ਜਾਨਵਰ ਬਾਈ ਦੇ ਕੋਲੇ ਕਾਫੀ ਗਿਣਤੀ ਦੇ ਵਿੱਚ ਆਉਂਦੇ ਆ, ਪਰ ਇੱਕ ਜਿਹੜੀ ਅੱਜ ਤੁਹਾਨੂੰ ਮੈਂ ਦਿਖਾਉਣੀ ਆ, ਸੁਪਰ ਸਟਾਰ ਮੈਂ ਦਿਖਾਉਣੀ ਆ ਮਿੱਤਰੋ, ਦੁੱਧ ਵਾਲੇ ਪੱਖ ਤੋਂ, ਬਿਊਟੀ ਵਾਲੇ ਪੱਖ ਤੋਂ, ਕੱਦ ਵਾਲੇ ਪੱਖ ਤੋਂ ਤੁਸੀਂ ਆਪ ਜਾਣ ਜਾਓਗੇ। ਗੱਭਣ ਨੀ ਗੀ ਇਹ, ਸੂਈ ਸਵਾਈ ਆ, ਤਿਆਰ ਦੁੱਧ ਕੰਡੇ ਤੇ ਮਿਲੂਗਾ ਤੁਹਾਨੂੰ ਜਿੰਨਾ ਵੀ ਮਿਲੂਗਾ। ਆਜੋ ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਮਹਾਰਾਜ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਸਿਹਤਾਂ ਪਰਿਵਾਰ ਠੀਕ ਠਾਕ ਆ?
ਸਭ ਓਕੇ ਆ ਜੀ।
ਚਲੋ ਸ਼ੁਕਰ। ਆਪਣਾ ਨਾਮ ਦੱਸ ਦਈਏ ਕਿਹੜਾ ਜੀ?
ਮੇਰਾ ਨਾਂ ਜਗਰੂਪ ਸਿੰਘ ਆ ਜੀ, ਸਨ ਆਫ ਮਹਿੰਦਰ ਸਿੰਘ ਜੀ।
ਜੀ ਮਹਿੰਦਰ ਸਿੰਘ। ਪਿੰਡ ਦੇ ਵਿੱਚ ਜਿਵੇਂ ਘਰ ਘੁਰ ਨਹੀਂ ਪਤਾ ਲੱਗਦਾ ਕਈ ਵਾਰੀ, ਕੀ ਪੁੱਛ ਕੇ ਆ ਜਾਵੇ ਕੋਈ
ਬਾਈ ਉਹ ਯੂਪੀ ਨਾਂ ਤੋਂ ਸਾਰੇ ਜਾਣਦੇ ਆ, ਵੀਹ ਕਿਲੋ ਪੱਚੀ ਕਿਲੋਮੀਟਰ ਤੋਂ ਜਿਹੜਾ ਮਰਜ਼ੀ ਪੁੱਛ ਲਿਓ।
ਵੀ ਯੂਪੀ ਵਪਾਰੀ ਦੇ ਘਰੇ ਜਾਣਾ। ਠੀਕ ਆ ਬਾਈ।
ਹਾਂਜੀ, ਜਦੋਂ ਮਰਜ਼ੀ।
ਅੱਛਾ ਬਾਈ, ਆਪਾਂ ਇੱਕ ਮੈਂਹ ਵੇਚਣੀ ਹੈ ਹਨਾ, ਇਹ ਫਿਰ ਲੈ ਕੇ ਆਂਦੀ ਆ ਮੈਂਹ?
ਹਾਂਜੀ, ਲੈ ਕੇ ਆਂਦੀ ਹੈ ਜੀ।
ਠੀਕ ਆ। ਆਪਣੇ ਕਿਹੜੇ ਇਲਾਕੇ ਦੀ ਮੈਂਹ ਇਹ ਬਾਈ?
ਆਪਣੇ ਪਿੰਡ ਦੀ ਮੈਂ ਜੀ, ਖਾਸ ਗੱਲ ਪੱਤੇ ਲੋਕਲ ਹੀ ਹੈ।
ਇੱਥੋਂ ਲੋਕਲ ਦੀ ਆ। ਠੀਕ ਆ ਬਾਈ। ਅੱਛਾ, ਕਿੰਨਵਾਂ ਸੂਆ ਸੂਈ ਹੋਈ ਆ ਬਾਈ ਇਹ?
ਇਹ ਜੀ ਤੀਜਾ ਸੂਆ ਜੀ ਹੁਣ ਸਹੀ।
ਤੀਜਾ ਸੂਆ ਸੂਈ ਆ।
ਹਾਂਜੀ, ਇੱਕ ਤਰੀਕ ਦੀ ਸੂਈ ਪਈ ਆ ਜੀ।
ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ? ਇੱਕ ਤਰੀਕ ਦੀ ਸੂਈ ਆ ਜਾਂ ਅੱਠ ਤਰੀਕ, ਅੱਠਵਾਂ ਦਿਨ ਅੱਜ ਹਨਾ।
ਹਾਂਜੀ, ਅੱਠ ਮੰਨਣਾ ਕੱਟਾ ਜੀ।
ਠੀਕ ਆ ਬਾਈ। ਕੱਟਾ ਆ ਗਿਆ ਮਗਰ ਇਹਦੇ ਜੀ। ਠੀਕ ਆ। ਅੱਛਾ, ਅੱਠਾਂ ਦਿਨਾਂ ਦੀ ਸੂਈ ਕਿੰਨੇ ਦੁੱਧ ਤੇ ਚੱਲਦੀ ਬਾਈ ਹੁਣ?
ਹੁਣ ਦੁੱਧ ਸੋਲਾਂ ਕਿਲੋ ਹੋਊਗਾ ਜੀ, ਜਿਹੜਾ ਮਰਜ਼ੀ ਆ ਜੇ। ਸੋਲਾਂ ਕਿਲੋ ਅੱਜ ਮਿਣ ਕੇ ਦਵਾਂਗੇ, ਅੱਜ ਤੋਂ ਹਫ਼ਤੇ ਥਈ ਆ ਜੇ ਵੀਹ ਕਿਲੋ ਤੋਲ ਕੇ ਦਵਾਂਗੇ ਜੀ।
ਜੀ? ਮੰਨ ਲਾ ਵੀ ਆਪਾਂ ਕੰਡੇ ਤੇ ਚੜਾ ਕੇ ਪੈਸੇ ਲੈਣੇ ਆ।
ਚੜਾ ਕੇ ਦਵਾਂਗੇ, ਚੜਾ ਕੇ।
ਕਿਆ ਬਾਤ ਆ ਵੀ। ਲੈ ਵੀ ਮਿੱਤਰੋ, ਅੱਜ ਜੇ ਤੁਸੀਂ ਲਿਜਾਣੀ ਚਾਹੁੰਦੇ ਹੋ ਮੈਂ ਅੱਜ ਸੋਲਾਂ ਕਿਲੋ ਦੁੱਧ ਐਨ ਕੰਡੇ ਤੇ ਧਰ ਕੇ ਤੁਹਾਨੂੰ ਜਿਹੜਾ ਦਿੱਤਾ ਜਾਊਗਾ ਮਿੱਤਰੋ।
ਹਾਂ,
ਪੂਰੀ ਵੱਡੀ ਮੈਂਹ ਦੇਖ ਸਕਦੇ ਹੋ ਤੁਸੀਂ, ਕਰਮ ਵਾਲੀ। ਚੱਲ ਪੁੱਤ ਇਹ ਲੰਮੀ ਲੰਮੀ ਬਹੁਤ ਆ ਮੈਂਹ ਦੀ ਧੌਣ ਧਣ ਗਰਦਨ ਗੁਰਦਨ ਮੈਂਹ ਦੀ ਕੰਗਰੋਟ ਕੰਗਰਾਟ ਭਲੀ ਕੰਮ ਦੀ ਆ ਮਿੱਤਰੋ। ਲਿਆ ਬਾਈ ਮੋੜ ਲਿਆ ਕੋਈ ਮੋੜ। ਬੱਚਾ ਇਹਦੇ ਮਗਰ ਕੱਟਾ ਵਾ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਹੂੰ, ਪੂਰੀ ਜ਼ਬਰਦਸਤ ਮੈਂ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਬਾਈ। ਹੂੰ ਓਕੇ ਦੀ ਰਿਪੋਰਟ ਬਣਦੀ ਤਣਦੀ ਮੈਂ ਆ, ਮੂੰਹ ਮੱਥੇ ਲੱਗਦੀ ਆ ਕਰਮ ਵਾਲੀ। ਚੱਲ ਰਾਣੀਏ। ਹੂੰ ਸੁੰਦਰੀ ਮੈਂ ਆ, ਸੁਪਰ ਸਟਾਰ ਮੈਂ ਆ ਬਈ ਮਿੱਤਰੋ। ਕੱਟਾ ਮਗਰ ਆਂਦੇ ਤੇ ਇਸ ਟਾਈਮ ਸੋਲਾਂ ਕਿਲੋ ਦੁੱਧ ਕੰਡੇ ਤੇ। ਅੱਛਾ ਬਈ, ਚਵਾਈ ਲਾ ਕੇ ਦਵਾਂਗੇ ਅੱਜ ਸੋਲਾਂ ਕਿਲੋ ਦੀ ਆਪਾਂ?
ਹਾਂਜੀ ਹਾਂਜੀ ਲਾ।
ਅੱਛਾ, ਮਗਰ ਗਾੜੀ ਪਛਾੜੀ ਦਾ ਦੁੱਧ ਕਿੰਨਾ ਕੁ ਫਰਕ?
ਅਗਾੜੀ ਹੋਊ ਢਾਈ ਕਿਲੋ ਦੀ, ਤਿੰਨ ਕਿਲੋ ਦੇ ਕਰੀਬ ਹੋਊ।
ਤੇ ਮਗਰ ਦੇ ਥਣਾਂ ਚ ਕਿੰਨਾ ਦੁੱਧ ਚੋ ਲੈਂਦੇ ਤੁਸੀਂ?
ਸਾਢੇ ਛੇ ਸੱਤ ਕਿਲੋ ਦਾ ਤੋਲ ਦਾਂਗੇ ਜੀ ਮਗਲੇ ਥਾਂ ਦਾ।
ਮਗਰ ਦੇ ਥਣਾਂ ਚ ਛੇ ਸੱਤ ਕਿਲੋ ਦੁੱਧ ਆਪਾਂ ਤੋਲ ਲੈਂਦੇ, ਬੱਚੇ ਨੂੰ ਅੱਡ ਗਾੜੀ ਚੰਗਾਉਣੇ ਜਿਹੜੇ।
ਅਗਾੜੀ 'ਚ ਹੱਥ ਨਹੀਂ ਲਾਏ, ਪਰ ਢਾਈ ਤਿੰਨ ਕਿਲੋ ਦੀ ਅਗਾੜੀ ਖੁੱਲੀ ਆ ਜੀ ਮੈਂ ਦੀ।
ਹਾਂ, ਵੀ ਅੱਜ ਸੋਲਾਂ ਕਿਲੋ ਦੁੱਧ ਖੁੱਲਾ।
ਖੁੱਲਾ ਜੀ, ਖੁੱਲਾ ਖੁੱਲਾ, ਜਿਹੜਾ ਮਰਜੀ ਵੀਰ ਭਰਾ ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, ਰਹਿਣ ਦਾ ਸਾਰਾ ਕੁਝ ਜੁਗਾੜ ਆਪਣੇ ਕੋਲੇ ਹੈਗਾ।
ਹੂੰ ਬਸ ਠੀਕ ਹੈ ਬਈ, ਆਹ ਤਾਂ ਹੋਈ ਨਾ ਸਵਾਦ ਵਾਲੀ ਗੱਲ। ਅੱਛਾ, ਜੇ ਕੋਈ ਅੱਜ ਤੋਂ ਹਫ਼ਤੇ ਨੂੰ ਆਉਂਦਾ, ਆਪਾਂ ਰੇਟ ਵੀਹ ਕਿਲੋ ਵਾਲੀ ਦਾ ਹੀ ਲੈਣਾ ਤੇ ਵੀਹ ਕਿਲੋ ਚਵਾ ਕੇ ਦਵਾਂਗੇ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਹੂੰ ਅੱਛਾ, ਰੇਟ ਕੀ ਕਰਾਂਗੇ ਮਹਾਰਾਜ ਜੀ ਆਪਾਂ ਇਹਦਾ?
ਰੇਟ ਤਾਂ ਜੀ ਅੱਜ ਦਾ ਦੋ ਲੱਖ ਤੇ ਦਸ ਹਜ਼ਾਰ ਆ ਜੀ।
ਦੋ ਲੱਖ ਤੇ ਦਸ ਹਜ਼ਾਰ ਰੁਪਈਆ ਕੀਮਤ ਆ ਜਾਂਦੀ।
ਹਾਂਜੀ,
ਜੇ ਕੋਈ ਵੀਹ ਕਿਲੋ ਚੋ ਕੇ ਲੈਂਦਾ ਫਿਰ ਵੀ ਇੰਨਾ ਹੀ ਹੋਊਗਾ ਇਹਦੇ ਬਾਅਦ?
ਇੰਨੇ ਹੀ ਦਵਾਂਗੇ, ਵੀਹ ਕਿਲੋ ਦੇ ਰੇਟ ਕਰਦੇ ਆ ਜੀ ਅੱਜ ਵੀ, ਤੇ ਵੀਹ ਕਿਲੋ ਹੀ ਚੋ ਕੇ ਦੇ ਦਾਂਗੇ ਜੀ।
ਚਲੋ ਠੀਕ ਆ ਬਈ, ਓਕੇ। ਆ ਲੈ ਵੀ ਮਿੱਤਰੋ, ਆਹ ਹੁੰਦੀ ਆ ਗੱਲ, ਜਿਹੜੇ ਪਸ਼ੂ ਦੇ ਥੱਲੇ ਦੁੱਧ ਆ ਨਾ, ਉਹਨੂੰ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਮੈਂ ਚਵਾਉਣਾ ਵਾ, ਮੈਂ ਕਹਿਣਾ ਪਿਆ ਤਾਂ ਮੈਨੂੰ ਚੋਣਾ ਪੈਣਾ। ਵੀਹ ਕਿਲੋ ਕਹਿਣਾ ਬਹੁਤ ਵੱਡੀ ਗੱਲ ਹੁੰਦੀ ਆ। ਮੈਂ ਇਹਦੇ ਥੱਲੋਂ ਮਿੱਤਰੋ ਚਵਾਉਣ ਲਈ ਬਾਈ ਨੂੰ ਪਤਾ ਵੀ ਕਿਵੇਂ ਚਵਾਇਆ ਜਾਂਦਾ, ਕਿਉਂ ਬਾਈ?
ਹਾਂਜੀ ਹਾਂਜੀ,
ਕਹਿਣਾ ਸੌਖਾ ਹੁੰਦਾ। ਚੋਣ ਚਾਣ ਕਿਵੇਂ ਆ ਬਾਈ?
ਇੱਕ ਨੰਬਰ ਆ ਜੀ, ਕੋਈ ਲਾ ਲਓ ਜੀ।
ਬੱਚਾ ਲਾ ਦਈਏ? ਲਾ ਦੋ ਬਾਹਰ ਦਿੱਤਾ।
ਛੱਡੀ ਬੱਚਾ ਛੱਡੀ,
ਲੈ ਵੀ ਮਿੱਤਰੋ, ਬੱਚਾ ਛੱਡਤਾ ਵਾ। ਧਾਰਾਂ ਤੁਹਾਨੂੰ ਵਿਖਾ ਦੇਣੀਆਂ ਆਪਾਂ ਕਰਮ ਵਾਲੀ ਦੀਆਂ ਵੀ ਚੋਣ ਕਿਵੇਂ ਨਿਗਾ ਤੁਹਾਨੂੰ, ਬਾਕੀ ਚੋਣੀ। ਲੈ ਵੀ ਮਿੱਤਰੋ, ਵੇਖੋ ਕਿਰਾਂ ਦੀ ਕਰਮ ਵਾਲੀ ਨੇ ਥਣ ਸੱਟਿਆ। ਆ ਹੁੰਦੀ ਆ ਮਿੱਤਰੋ ਦੁੱਧ ਵਾਲੀ ਮੈਂਹ ਦੀ ਨਿਸ਼ਾਨੀ, ਫੁੱਲਦੀਆਂ ਨਾ ਨਾੜਾਂ ਥਣ ਦੇ ਉੱਤੇ। ਹਾਂ, ਲੈ ਵੀ ਮਿੱਤਰੋ, ਬਾਲਟੀ ਲੈਣ ਗਿਆ ਬਾਈ ਜੀ। ਚੱਲ ਲੈ ਮਿੱਤਰੋ। ਹੂੰ ਵਾਕਿਆ ਚੋਣਾ ਮੈਂ ਨੂੰ ਯਾਰ ਮਾਰਦੇ ਪੰਜ ਪੰਜ ਸੱਤ ਸੱਤ ਧਾਰਾਂ। ਹੂੰ ਆਹ ਹੁੰਦਾ ਚੋਣ ਬਾਈ। ਮੂਰਲੇ ਦੇ ਮਾਰੀ ਇੱਕ ਵਾਰੀ ਫਿਰ ਬਾਈ। ਹੂੰ ਨਹੀਂ ਦੀਪ ਸਿਆ ਹਨਾ, ਦੱਸਦੀ ਆ ਮੈਂ। ਠੀਕ ਹੈ ਬਾਈ, ਓਕੇ। ਤੋਰ ਦੀ ਮਾੜਾ ਜਿਹਾ ਹੁਣ ਇੱਕ ਦਿਨ ਫੇਰ ਖੋਲ, ਕੋਈ ਤੋਰ ਦੇ।
ਤੋਰ ਮਾੜੀ।
ਲੈ ਵੀ ਮਿੱਤਰੋ, ਉਹ ਸਮਾਜ ਵੀ ਤੁਹਾਨੂੰ ਤੋਰ ਕੇ ਵਿਖਾ ਦਿੱਤੀ ਹੈ ਕਰਮ ਵਾਲੀ ਆਪਾਂ। ਹਾਂ ਲਿਆ ਬਾਈ, ਕਿੱਲੇ ਘੜ ਤੇ ਕਰਮ ਵਾਲੀ, ਬਹੁਤ ਪ੍ਰੈਸ਼ਰ ਚਵਾਈ ਦਾ ਬਾਈ, ਜਮਾ ਸੌ ਦੀ ਸੌ। ਵੀਹ ਕਿਲੋ ਵਾਲੀ ਮੈਂ ਦਿਖਾਈ ਆ ਮਿੱਤਰੋ ਤੁਹਾਨੂੰ ਬਠਿੰਡੇ ਜ਼ਿਲ੍ਹੇ ਦੇ ਪਿੰਡ ਦੇ ਵਿੱਚੋਂ, ਗਿੱਲ ਪਿੰਡ ਪੱਤੀ ਦੇ ਵਿੱਚ। ਤੇ ਮੈਂ ਕਾਹਦੀ ਆ ਮਿੱਤਰੋ ਤੋਹਫਾ। ਮੈਂ ਆ ਜੇ ਹਰਿਆਣੇ 'ਚ ਜਾਣਾ ਚਾਹੁੰਦੇ ਚੰਗੀ ਮੈਂਹ ਖਰੀਦਣ ਦੇ ਲਈ, ਤਾਂ ਫਿਰ ਇੱਕ ਵਾਰੀ ਬਾਈ ਦੇ ਯੂਪੀ ਵਪਾਰੀ ਦੇ ਨਾਲ ਜ਼ਰੂਰ ਗੱਲਬਾਤ ਕਰ ਲਿਆ ਜੇ। ਆਪਾਂ ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂਗੇ। ਬਾਈ ਨੰਬਰ ਕਿੰਨਾ ਆਪਣਾ ਮਹਾਰਾਜ?
ਸਤਾਨਵੇਂ ਅੱਠ ਸੌ ਗਿਆਰਾਂ ਜੀ, ਪਚਾਨਵੇਂ ਚਾਰ ਸੌ ਪੰਜਾਹ ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਇੱਕ ਨੰਬਰ ਹੋਏ ਬਿਆਸੀ ਛੇ ਸੌ ਚੁਤਾਲੀ ਜੀ, ਤੇਤੀ ਚਾਰ ਸੌ ਅੱਸੀ।
ਜੀ, ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾ ਦਿਆਂਗੇ, ਕਿਉਂਕਿ ਬਾਈ ਨੰਬਰ ਥੋੜਾ ਜਿਹਾ ਭੁੱਲ ਗਿਆ ਜੀ, ਇਸ ਕਰਕੇ ਆਪਾਂ ਤੁਹਾਨੂੰ ਸਹੀ ਨੰਬਰ ਆ ਜਿਹੜਾ ਉਹ ਸਕਰੀਨ ਦੇ ਉੱਤੇ ਚੱਲੀ ਜਾਂਦਾ ਵਾ। ਗਿੱਲ ਪੱਤੀ, ਜ਼ਿਲ੍ਹਾ ਬਠਿੰਡਾ।